ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi tadka recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਸਰਦੀਆਂ ਲਈ ਸਪੈਸ਼ਲ ਸੁੰਡ ਦੀ ਪੰਜੀਰੀ। ਬਹੁਤ ਹੀ ਜ਼ਿਆਦਾ ਵਧੀਆ ਹੁੰਦੀ ਹੈ, ਆਪਣੇ ਸਰੀਰ ਲਈ ਬਹੁਤ ਹੀ ਜ਼ਿਆਦਾ ਲਾਹੇਵੰਦ ਹੁੰਦੀ ਆ। ਇਹ ਆਪਣੇ ਜਿਵੇਂ ਜੋੜਾਂ ਦਾ ਦਰਦ ਰਹਿੰਦਾ, ਕਮਰ ਦਰਦ ਰਹਿੰਦਾ ਅਤੇ ਮਾਈਗ੍ਰੇਨ ਦੀ ਪ੍ਰੋਬਲਮ ਰਹਿੰਦੀ ਹੈ, ਤੁਸੀਂ ਇਹ ਵਾਲੀ ਪੰਜੀਰੀ ਬਣਾ ਕੇ ਖਾ ਸਕਦੇ ਹੋ। ਬਹੁਤ ਹੀ ਜ਼ਿਆਦਾ ਵਧੀਆ ਅਤੇ ਸਵਾਦ ਵੀ ਲੱਗਦੀ ਹੈ ਖਾਣ ਵਿੱਚ ਅਤੇ ਆਪਣੇ ਸਰੀਰ ਲਈ ਵੀ ਵਧੀਆ ਹੁੰਦੀ ਹੈ ਇਹ। ਉਸ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਸੁੰਡ ਦੀ ਪੰਜੀਰੀ ਬਣਾਉਣਾ ਸ਼ੁਰੂ ਕਰਦੇ ਹਾਂ। ਪੰਜੀਰੀ ਬਣਾਉਣ ਲਈ ਇੱਥੇ ਅਸੀਂ 1 ਕੱਪ ਆਟਾ ਲਿਆ, ਕਣਕ ਦਾ ਆਟਾ ਲਿਆ ਅਸੀਂ। ਅੱਧਾ ਕੱਪ ਲਵਾਂਗੇ ਸੁੰਡ, ਇਹਨੂੰ ਸੌਂਠ ਪਾਊਡਰ ਵੀ ਕਿਹਾ ਜਾਂਦਾ, ਇਹ ਅਦਰਕ ਦਾ ਪਾਊਡਰ ਹੁੰਦਾ ਵੈਸੇ। ਤੇ ਅੱਧਾ ਕੱਪ ਇਹਦੇ ਵਿੱਚ ਅਸੀਂ ਗੁੜ ਪਾਵਾਂਗੇ ਅਤੇ ਅੱਧਾ ਕੱਪ ਅਸੀਂ ਇਹਦੇ ਵਿੱਚ ਦੇਸੀ ਘਿਓ ਦਾ ਲਿਆ। ਤੁਸੀਂ ਇਹਦੇ ਵਿੱਚ ਜਿਹੜੇ ਡਰਾਈ ਫਰੂਟ ਪਾਉਣਾ ਚਾਹੁੰਦੇ ਹੋ ਆਪਣੇ ਮਨਪਸੰਦ ਦੇ ਕੋਈ ਵੀ ਐਡ ਕਰ ਸਕਦੇ ਹੋ। ਭਾਰੇ ਤਲੇ ਵਾਲੀ ਕੜਾਹੀ ਲਵਾਂਗੇ, ਗੈਸ 'ਤੇ ਰੱਖ ਲਈ ਹੈ। ਇਹਦੇ ਉੱਪਰ ਵਿੱਚ ਅਸੀਂ ਪਾਵਾਂਗੇ ਦੇਸੀ ਘਿਓ, ਇਹਨੂੰ ਚੰਗੀ ਤਰ੍ਹਾਂ ਮੈਲਟ ਕਰ ਲਾਂਗੇ। ਇਹਦੇ ਵਿੱਚ ਅਸੀਂ ਆਟਾ ਐਡ ਕਰ ਦਾਂਗੇ। ਆਟੇ ਦੀ ਥਾਂ 'ਤੇ ਤੁਸੀਂ ਇੱਥੇ ਬੇਸਣ ਵੀ ਯੂਜ਼ ਕਰ ਸਕਦੇ ਹੋ। ਜੇ ਤੁਸੀਂ ਬੇਸਣ ਦੀ ਪੰਜੀਰੀ ਬਣਾ ਕੇ ਖਾਣਾ ਚਾਹੁੰਦੇ ਹੋ ਤਾਂ ਆਟੇ ਦੀ ਥਾਂ 'ਤੇ ਬੇਸਣ ਵੀ ਲੈ ਸਕਦੇ ਹੋ। ਜਾਂ ਵੈਸੇ ਤੁਸੀਂ ਇਕੱਲੇ ਸੁੰਡ ਅਤੇ ਗੁੜ ਨੂੰ ਵੀ ਪਕਾ ਕੇ ਖਾ ਸਕਦੇ ਹੋ, ਪਰ ਅਸੀਂ ਇਹਦੇ ਵਿੱਚ ਆਟਾ ਯੂਜ਼ ਕੀਤਾ ਤਾਂ ਕਿ ਸਾਰੇ ਖਾ ਸਕਣ, ਬੱਚੇ ਵੀ ਅਤੇ ਵੱਡੇ ਵੀ ਖਾ ਸਕਣ। ਇਹਨੂੰ ਚੰਗੀ ਤਰ੍ਹਾਂ ਆਟੇ ਨੂੰ ਭੁੰਨ ਲੈਣਾ ਆ। ਜਦੋਂ ਤੱਕ ਆਟਾ ਘਿਓ ਨਾ ਛੱਡਣਾ ਸ਼ੁਰੂ ਕਰ ਦੇਵੇ ਉਦੋਂ ਤੱਕ ਅਸੀਂ ਚੰਗੀ ਤਰ੍ਹਾਂ ਪਕਾ ਲਵਾਂਗੇ। ਜਿਵੇਂ ਅਸੀਂ ਕੜਾਹ ਪ੍ਰਸ਼ਾਦ ਲਈ ਆਟਾ ਭੁੰਨ ਕੇ ਤਿਆਰ ਕਰਦੇ ਹਾਂ, ਸੇਮ ਉਸੇ ਤਰ੍ਹਾਂ ਭੁੰਨ ਕੇ ਤਿਆਰ ਕਰਾਂਗੇ। ਸੁੰਡ ਹੈ ਜਿਹੜੀ ਸਾਨੂੰ ਕਿਸੇ ਨਾ ਕਿਸੇ ਰੂਪ ਵਿੱਚ ਸਰਦੀ ਵਿੱਚ ਜ਼ਰੂਰ ਖਾਣੀ ਚਾਹੀਦੀ ਹੈ। ਤੁਸੀਂ ਇਹਦਾ ਪਿੰਨੀਆਂ ਵਿੱਚ ਪਾ ਕੇ ਖਾਓ ਜਾਂ ਤੁਸੀਂ ਪੰਜੀਰੀ ਵਿੱਚ ਪਾ ਕੇ ਖਾਓ, ਇਹ ਬਹੁਤ ਜ਼ਿਆਦਾ ਵਧੀਆ ਹੁੰਦੀ ਹੈ ਆਪਣੇ ਸਰੀਰ ਲਈ। ਜੋੜਾਂ ਦਾ ਦਰਦ ਰਹਿੰਦਾ, ਮਾਈਗ੍ਰੇਨ ਦੀ ਪ੍ਰੋਬਲਮ ਰਹਿੰਦੀ ਹੈ, ਕਮਰ ਦਰਦ ਰਹਿੰਦਾ ਆ, ਉਹਦੇ ਲਈ ਬਹੁਤ ਜ਼ਿਆਦਾ ਵਧੀਆ ਹੁੰਦੀ ਹੈ। ਜੇ ਤੁਸੀਂ ਇਹ ਪੰਜੀਰੀ ਹੈ ਜਿਹੜੀ ਸਿਰਫ 2 ਚਮਚ ਹੀ ਅਸੀਂ ਖਾਣੇ ਆ ਦਿਨ ਵਿੱਚ, ਤੁਸੀਂ ਚਾਹ ਨਾਲ ਦੁੱਧ ਨਾਲ ਲੈ ਸਕਦੇ ਹੋ, ਸਿਰਫ 2 ਚਮਚ, ਜ਼ਿਆਦਾ ਨਹੀਂ ਖਾਣੀ, ਕਿਉਂਕਿ ਜਿਹੜਾ ਸਮਾਨ ਅਸੀਂ ਇਹਦੇ ਵਿੱਚ ਪਾਉਂਦੇ ਹਾਂ ਉਹ ਬਹੁਤ ਜ਼ਿਆਦਾ ਗਰਮ ਹੁੰਦਾ ਆ। ਸੁੰਡ ਦੀ ਤਸੀਰ ਜਿਹੜੀ ਗਰਮ ਹੁੰਦੀ ਹੈ, ਇਸ ਕਰਕੇ ਅਸੀਂ ਜ਼ਿਆਦਾ ਨਹੀਂ ਖਾਣੀ, ਸਿਰਫ 2 ਚਮਚ ਹੀ ਖਾਣੇ ਆ ਦਿਨ ਵਿੱਚ। ਤੁਹਾਨੂੰ ਬਹੁਤ ਜ਼ਿਆਦਾ ਆਰਾਮ ਮਿਲੂਗਾ, ਕਮਰ ਦਰਦ, ਸਰੀਰ ਦਰਦ ਰਹਿੰਦਾ, ਜਿਵੇਂ ਜੋੜਾਂ ਦਾ ਦਰਦ ਰਹਿੰਦਾ ਉਹ ਤੋਂ। ਦੇਖੋ ਸਾਡਾ ਆਟਾ ਭੁੰਨ ਕੇ ਬਿਲਕੁਲ ਤਿਆਰ ਹੈ, ਕਾਫੀ ਜ਼ਿਆਦਾ ਇਹਦਾ ਕਲਰ ਵੀ ਚੇਂਜ ਹੋ ਚੁੱਕਿਆ, ਖੁਸ਼ਬੂ ਵੀ ਬਹੁਤ ਜ਼ਿਆਦਾ ਵਧੀਆ ਆਉਣ ਲੱਗ ਗਈ ਹੈ। ਹੁਣ ਇਹਦੇ ਵਿੱਚ ਅਸੀਂ ਸੁੰਡ ਐਡ ਕਰ ਦਾਂਗੇ ਆਪਣੀ। ਆਟਾ ਅਸੀਂ ਬਿਲਕੁਲ ਸਲੋ ਗੈਸ 'ਤੇ ਹੀ ਭੁੰਨਣਾ ਆ, ਹਾਈ ਫਲੇਮ 'ਤੇ ਨਹੀਂ ਭੁੰਨਣਾ। ਸੁੰਡ ਪਾਊਡਰ ਬਹੁਤ ਜ਼ਿਆਦਾ ਜਲਦੀ ਭੁੰਨ ਕੇ ਤਿਆਰ ਹੋ ਜਾਂਦਾ ਹੈ, ਸਿਰਫ 1 ਤੇ ਅੱਧਾ ਮਿੰਟ ਲੱਗਦਾ ਇਹਨੂੰ ਭੁੰਨਣ ਨੂੰ, ਕਿਉਂਕਿ ਆਟਾ ਵੀ ਬਹੁਤ ਜ਼ਿਆਦਾ ਗਰਮ ਹੈ ਇਸ ਟਾਈਮ 'ਤੇ। 1 ਮਿੰਟ 2 ਮਿੰਟ ਇਹਨੂੰ ਚਲਾ ਕੇ ਜਿਹੜਾ ਸੁੰਡ ਪਾਊਡਰ ਬਿਲਕੁਲ ਭੁੰਨ ਹੋ ਚੁੱਕਿਆ ਹੈ, ਖੁਸ਼ਬੂ ਬਹੁਤ ਜ਼ਿਆਦਾ ਵਧੀਆ ਆਉਣ ਲੱਗ ਗਈ। ਜ਼ਿਆਦਾ ਨਹੀਂ ਪਕਾਉਣਾ, ਨਹੀਂ ਤਾਂ ਇਹ ਕੜਵੀ ਹੋਣ ਲੱਗ ਜਾਂਦੀ ਹੈ ਜ਼ਿਆਦਾ ਪਕਾ ਕੇ। ਇਹਦੇ ਵਿੱਚ ਤੁਸੀਂ ਹੋਰ ਵੀ ਡਰਾਈ ਫਰੂਟ ਐਡ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ। ਅਸੀਂ ਬਿਨਾਂ ਡਰਾਈ ਫਰੂਟ ਤੋਂ ਪੰਜੀਰੀ ਬਣਾ ਕੇ ਤਿਆਰ ਕਰਾਂਗੇ। ਅੱਧਾ ਚਮਚ ਇਹਦੇ ਵਿੱਚ ਅਜਵਾਇਣ ਦਾ ਪਾਵਾਂਗੇ ਤੇ 1 ਚਮਚ ਇਹਦੇ ਵਿੱਚ ਮੈਂ ਖਸਖਸ ਦਾ ਐਡ ਕੀਤਾ ਹੈ। ਖਸਖਸ ਜਿਹੜੀ ਆਪਣੀ ਮਾਈਗਰੇਨ ਦੀ ਪ੍ਰੋਬਲਮ ਨੂੰ ਦੂਰ ਕਰਦੀ ਹੈ, ਸਿਰ ਦਰਦ ਰਹਿੰਦਾ ਜਿਵੇਂ, ਉਹਦੇ ਲਈ ਜਿਹੜੀ ਬਹੁਤ ਜ਼ਿਆਦਾ ਲਾਹੇਵੰਦ ਹੁੰਦੀ ਹੈ ਖਸਖਸ। ਇਹਦੇ ਵਿੱਚ ਤੁਸੀਂ ਤਿਲ ਵੀ ਐਡ ਕਰ ਸਕਦੇ ਹੋ ਜੇ ਤੁਸੀਂ ਖਾਣਾ ਪਸੰਦ ਕਰਦੇ ਹੋ ਤਾਂ। ਇਹਨਾਂ ਨੂੰ ਅਸੀਂ ਆਟੇ ਵਿੱਚ ਚੰਗੀ ਤਰ੍ਹਾਂ ਭੁੰਨ ਲਾਂਗੇ। ਇੱਕ ਵਾਰ ਜ਼ਰੂਰ ਤੁਸੀਂ ਇਸ ਤਰੀਕੇ ਨਾਲ ਪੰਜੀਰੀ ਬਣਾ ਕੇ ਟਰਾਈ ਕਰਕੇ ਦੇਖਿਓ, ਬਹੁਤ ਜ਼ਿਆਦਾ ਵਧੀਆ ਤੇ ਤੁਹਾਡੇ ਸਰੀਰ ਨੂੰ ਵੀ ਆਰਾਮ ਦਊਗੀ। ਬੱਚੇ ਇਹਨੂੰ 1 ਚਮਚ ਲੈ ਸਕਦੇ ਆ ਤੇ ਵੱਡੇ ਆ ਜਿਹੜੇ 2 ਚਮਚ ਵੀ ਲੈ ਸਕਦੇ ਆ। ਅੱਧਾ ਕੱਪ ਇਹਦੇ ਵਿੱਚ ਅਸੀਂ ਗੁੜ ਦਾ ਐਡ ਕਰਾਂਗੇ। ਗੁੜ ਦੀ ਥਾਂ ਤੇ ਤੁਸੀਂ ਇਹਦੇ ਵਿੱਚ ਦੇਸੀ ਖੰਡ ਵੀ ਐਡ ਕਰ ਸਕਦੇ ਹੋ, ਅੱਧਾ ਕੱਪ ਦੇਸੀ ਖੰਡ ਦਾ ਵੀ ਐਡ ਕਰ ਸਕਦੇ ਹੋ। ਗੁੜ ਨੂੰ ਅਸੀਂ ਤੋੜ ਕੇ ਲਿਆਏ, ਤੁਸੀਂ ਇਹਨੂੰ ਕੱਦੂਕਸ਼ ਕਰਕੇ ਵੀ ਇਹਦੇ ਵਿੱਚ ਪਾ ਸਕਦੇ ਹੋ। ਆਟਾ ਸਾਡਾ ਬਿਲਕੁਲ ਗਰਮ ਹੈ, ਇਸ ਕਰਕੇ ਗੁੜ ਹੈ ਜਿਹੜਾ ਉਹ ਜਲਦੀ ਮੈਲਟ ਹੋ ਜਾਣਾ ਇਹਦੇ ਵਿੱਚ। ਜਿਵੇਂ ਜਿਵੇਂ ਗੁੜ ਮੈਲਟ ਹੁੰਦਾ ਜਾਊਗਾ, ਸਾਡੀ ਪੰਜੀਰੀ ਬਿਲਕੁਲ ਡਰਾਈ ਹੁੰਦੀ ਜਾਊਗੀ। ਇਸ ਤਰੀਕੇ ਨਾਲ ਚੰਗੀ ਤਰ੍ਹਾਂ ਅਸੀਂ ਦੇਖੋ ਇਹ ਮਿਕਸ ਕਰ ਲਿਆ ਗੁੜ। ਦੇਖੋ ਪੰਜੀਰੀ ਕਾਫੀ ਜ਼ਿਆਦਾ ਡਰਾਈ ਹੋ ਚੁੱਕੀ ਹੈ। ਇਹਨੂੰ ਤੁਸੀਂ ਏਅਰ ਟਾਈਟ ਕੰਟੇਨਰ ਵਿੱਚ ਪਾ ਕੇ ਸਟੋਰ ਕਰਕੇ ਰੱਖ ਸਕਦੇ ਹੋ, ਬਿਲਕੁਲ ਵੀ 1 ਮਹੀਨੇ ਤੱਕ ਖਰਾਬ ਨਹੀਂ ਹੁੰਦੀ। ਜਦੋਂ ਵੀ ਖਾਣੀ ਹੋਵੇ ਤੁਸੀਂ 2 ਚਮਚ ਲੈ ਸਕਦੇ ਹੋ, ਜ਼ਿਆਦਾ ਨਹੀਂ ਖਾਣੀ ਕਿਉਂਕਿ ਇਹਦੇ ਵਿੱਚ ਦੀ ਤਸੀਰ ਬਹੁਤ ਜ਼ਿਆਦਾ ਗਰਮ ਹੁੰਦੀ ਆ। ਸਾਡੀ ਪੰਜੀਰੀ ਬਣ ਕੇ ਤਿਆਰ ਹੈ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ। ਰੈਸਪੀ ਵਧੀਆ ਲੱਗੀ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਕਿਸੇ ਹੋਰ ਵਧੀਆ ਜੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਤੁਸੀਂ ਵੀ ਬਣਾਓ ਤੇ ਆਪਣੇ ਫੀਡਬੈਕ ਜ਼ਰੂਰ ਸ਼ੇਅਰ ਕਰਿਓ।